ਲੈ ਮਿੱਤਰੋ, ਜਹਾਜ਼ ਵਰਗਾ ਟਰੈਕਟਰ ਨਾ ਬਿਲਕੁਲ ਵਾਜਬ ਰੇਟ ਦੇ ਵਿੱਚ ਤੁਹਾਨੂੰ ਮਿਲ ਜੂ, ਜੇ ਕਿਸੇ ਸੱਜਣ ਨੇ ਖਰੀਦਣਾ। ਰੀਲ ਪੂਰੀ ਦੇਖ ਲਿਓ। ਇੱਕ ਸੌ ਇੱਕ ਪਰਸੈਂਟ ਬਾਈ ਕਹਿੰਦਾ ਗਾਰੰਟੀ ਹੈ ਵੀਰੇ ਟਰੈਕਟਰ ਦੀ। ਘਰੀ ਕਿਸਾਨ ਦੇ ਬਕਾਊ ਖੜਾ। ਪਹਿਲਾਂ ਤਾਂ ਦਿਖਾ ਦਈਏ ਚਾਰੇ ਟਾਇਰ। ਹਰੇਕ ਸੱਜਣ ਨੂੰ ਇਹ ਹੁੰਦਾ ਬਾਈ ਟਾਇਰ ਕਿਵੇਂ ਨੇ। ਮਿੱਤਰੋ, ਪਚਾਸੀ ਤੋਂ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਬਾਕੀ ਚਾਰੇ ਟਾਇਰ ਕੰਪਨੀ ਦੇ ਨੇ, ਗੁੱਡੀਅਰ ਦੇ ਟਾਇਰ ਨੇ। ਰਿੰਮਾਂ ਰੁੰਮਾਂ ਦਾ ਟਰੈਕਟਰ ਪੂਰਾ ਘੈਂਟ ਹੈ, ਸ਼ੋਅ ਦਾ ਟਰੈਕਟਰ ਪੂਰਾ ਘੈਂਟ ਹੈ, ਬੰਪਰ ਪੂਰਾ ਘੈਂਟ ਲੱਗਿਆ ਹੋਇਆ। ਤੇ ਜੇ ਇਧਰਲੇ ਪਾਸੇ ਆ ਜਾ ਬਾਈ, ਆਹ ਪੰਪ ਪੰਪ ਸਾਰਾ ਚੈੱਕ ਕਰਵਾ ਦੇ। ਬੈਟਰੀ ਇੰਨੀ ਕੁ ਵਧੀਆ ਵੀ ਚਾਬੀ ਵੀ ਨਹੀਂ ਘੁਮਾਉਣ ਦਿੰਦਾ, ਪਹਿਲਾਂ ਸਟਾਰਟ ਹੋ ਜਾਂਦਾ। ਭੱਠੀ ਪੁੱਠੀ ਚੈੱਕ ਕਰਵਾ ਦੇ, ਪੰਪ ਕਰਵਾ ਦੇ ਚੈੱਕ ਬਾਈ, ਪਲੇਟਫਾਰਮ ਦਿਖਾ ਦੇ। ਯਾਨੀ ਕਿ ਕੁੱਲ ਮਿਲਾ ਕੇ ਨਾ ਛਤਰੀ ਨਵੀਂ ਲੱਗੀ ਹੋਈ ਹੈ, ਟਿਊਬਾਂ ਟਾਬਾਂ ਦਾ ਚੈੱਕ ਕਰਵਾ ਦੇ। ਟਰੈਕਟਰ ਪੂਰਾ ਤਸੱਲੀ ਵਾਲਾ ਮਿੱਤਰੋ, ਦੋ ਹਜ਼ਾਰ ਉੱਨੀ ਮਾਡਲ ਹੈ। ਜੇ ਕਿਸੇ ਭਰਾ ਨੇ ਖਰੀਦਣਾ, ਨੰਬਰ ਇਹਦਾ ਐਚ ਆਰ ਹੈ, ਐਨ ਓ ਸੀ ਮਿਲ ਜੂ। ਤੇ ਡਿਮਾਂਡ ਬਾਈ ਨੇ ਰੱਖੀ ਹੈ ਸਿਰਫ ਪੰਜ ਲੱਖ ਤੇ ਪੰਜਾਹ ਹਜ਼ਾਰ।
ਹਾਂ।
ਮੌਕੇ ਤੇ ਆਪਾਂ ਤੁਹਾਨੂੰ ਦਵਾ ਦਾਂਗੇ ਪੰਜ ਲੱਖ ਤੇ ਪੈਂਤੀ ਹਜ਼ਾਰ ਦਾ। ਸਹੀ ਹੈ ਨਾ?
ਪੈਂਤੀ ਹਜ਼ਾਰ ਸਹੀ ਹੈ ਬਈ।
ਪੰਦਰਾਂ ਹਜ਼ਾਰ ਮੈਂ ਡਿਸਕਾਊਂਟ ਕਰਵਾ ਦੂੰਗਾ ਜੇ ਕਿਸੇ ਭਰਾ ਨੇ ਖਰੀਦਣਾ ਮਿੱਤਰੋ। ਪਿੰਡ ਢਪਾਲੀ ਦੇ ਵਿੱਚ ਬਕਾਊ ਖੜਾ, ਨੇੜੇ ਫੂਲ ਪੈ ਜਾਂਦਾ, ਜ਼ਿਲ੍ਹਾ ਬਠਿੰਡੇ ਦਾ ਪਿੰਡ ਹੈ। ਨੰਬਰ ਬਾਈ ਦਾ ਸਕਰੀਨ ਤੇ ਹੈ ਤੇ ਬਾਈ ਦਾ ਨਾਮ ਹੈਗਾ ਸੁਖਜੀਤ ਗੁਰਜੀਤ ਬਾਈ ਦਾ ਨਾਮ ਹੈ।
ਗੁਰਜੀਤ ਬਾਈ।
ਹੁਣੇ ਫੋਨ ਲਾ ਲਓ ਜੇ ਕਿਸੇ ਨੇ ਆ ਨੌ ਸੌ ਤਰੇਹਠ ਖਰੀਦਣਾ ਸਵਰਾਜ, ਪੂਰੀ ਫੁੱਲ ਗਾਰੰਟੀ ਵਾਲਾ। ਕਰੋ ਕਰਾ ਸੰਪਰਕ ਬਾਈ ਦੇ ਨਾਲ।